ਦੇਖੀ ਆ ਹੁਣ ਪਤਾ ਨਹੀਂ ਕਿਹੜੀ ਕੋਈ ਕੱਪੜੇ ਫੜਾ ਕੇ ਗਈ ਕੁੜੀ ਨੂੰ। ਲੈ ਦੱਸ, ਕਮਾਲ ਹੋ ਗਈ ਤੇ ਪੈਸੇ ਹੀ ਨਹੀਂ ਦੇ ਕੇ ਜਾਂਦੀਆਂ। ਤਾਂ ਬੁੜੀ ਤਾਂ ਦੋ ਸੂਟ ਸਮਾ ਕੇ ਲੈ ਗਈ ਆ ਤੇ ਹਜੇ ਤੱਕ ਬੌੜੀ ਨਹੀਂ ਗਈ। ਕਮਾਲ ਹੋ ਗਈ ਲੋਕਾਂ ਦੀ ਤਾਂ ਊਈਂ। ਅਸੀਂ ਤਾਂ ਭੁੱਖ ਨੰਗ ਨਾ ਕੁੜੀ ਜਾਂਦੇ ਆ ਤਾਂ ਦੋ ਸੂਟ ਸਮਾ ਕੇ ਪਾ ਕੇ ਟਹਿਲ ਕੇ ਤੇ ਭੈਣ ਜੀ ਬਣ ਕੇ ਆਪ ਤਾਂ ਪਤਾ ਨਹੀਂ ਕਿੱਥੇ ਗਈ ਹੋਈ ਆ।
ਘਰੇ ਹੈਗਾ ਕਿ ਨਾ, ਸੂਟ ਫੜਾ ਕੇ ਆਵਾਂ ਗੋਰੀ ਨੂੰ। ਥੱਲੇ ਤਾਂ ਜਿੰਦੇ ਕੁੰਡੇ ਲੱਗੇ ਪਏ ਨੜੀਏ, ਕਿੱਧਰ ਗਈ ਗੋਰੀ? ਚੱਲ ਤਾਂ ਹੀ ਦੇਖਦੀ ਹਾਂ, ਤਾਂ ਹੀ ਹੋਊਗੀ। ਆ ਗਈ। ਮੈਂ ਤਾਂ ਸੂਟ ਫੜਾਉਣ ਆਈ ਸੀ ਤੈਨੂੰ। ਕੀ ਕਰੀ ਜਾਂਦੀ ਐ?
ਕੁਛ ਨਾ ਭੈਣੇ, ਕੱਪੜੇ ਸਿਉਣ ਜਾਂਦੀ। ਚਾਚੀ ਕਿਵੇਂ ਆ? ਕੀ ਹਾਲ ਆ ਤੇਰੇ?
ਵਧੀਆ ਹੈ, ਤੂੰ ਸੁਣਾ।
ਤੇ ਤੂੰ ਕਿਵੇਂ ਆਈ ਅੱਜ ਮੇਰੇ ਕੋਲੇ? ਵਾਹ, ਹੁਣ ਇੰਨੇ ਦਿਨਾਂ ਤੋਂ ਲਾ ਚਿਰ ਤੋਂ ਗੇੜਾ ਮਾਰਿਆ ਭੈਣੇ ਤੂੰ ਤਾਂ।
ਤੇ ਹੋਰ ਕੀ ਕਰਾਂ, ਮੈਂ ਤਾਂ ਨਾ ਸੂਟ ਸਵਾਉਣਾ ਦੇਣ ਆਈ ਆ ਤੈਨੂੰ, ਮੇਰਾ ਸੂਟ ਸਿਉਂਦੇ।
ਅੱਛਾ।
ਹਾਂ।
ਨਾ ਭੈਣੇ, ਮੈਂ ਤਾਂ ਨੀ ਤੇਰਾ ਛੂਟ ਸਮਝੀ। ਅੱਗੇ ਨਾ ਬੁੜੀ ਮੈਥੋਂ ਦੋ ਛੂਟ ਸਮਾ ਕੇ ਲੈ ਗਈ।
ਅੱਛਾ।
ਤੇ ਉਹ ਨਾ ਪਤਾ ਪੈਸੇ ਨਹੀਂ ਦੇ ਕੇ ਗਈ। ਭੈਣੇ ਚਾਚੀ, ਮੇਰਾ ਤਾਂ ਨਾ ਮੰਦਾ ਹੋਇਆ ਪਿਆ ਤੇ ਗੁਰੂ ਨਾਨਕ ਵੀ ਮੈਂ ਤਾਂ ਗੁਰਦੁਆਰੇ ਤੋਂ ਵੀ ਚੱਲੀ ਪਈ, ਮੇਰਾ ਤਾਂ ਜੀ ਨਹੀਂ ਕਰਦਾ ਗੁਰਦੁਆਰੇ ਵੀ ਜਾਣ ਨੂੰ। ਕੁੜੇ ਮੇਰੇ ਤਾਂ ਮਸ਼ੀਨ ਹੀ ਖਾਲੀ ਪਈ ਤਾਂ ਆ 20 ਰੁਪਏ 40 ਰੁਪਏ ਇਹਨਾਂ ਨੂੰ ਕੀ ਕਰਾਂ? ਸਬਜ਼ੀ ਲਿਆਵਾਂ ਕਿ ਮੈਂ ਆਟਾ ਲਿਆਵਾਂ ਕਿ ਕੀ ਕਰਾਂ?
ਕੋਈ ਨੀ ਫਿਰ, ਸਾਰੇ ਤਾਂ ਨੀ ਇੱਕੋ ਜਿਹੇ ਹੁੰਦੇ। ਮੈਂ ਤਾਂ ਤੈਨੂੰ ਸਵਾਈ ਦੇ ਕੇ ਜਾਊਂਗੀ, ਮੇਰਾ ਸੂਟ ਸਿਉਂਦੇ। ਮੈਂ ਨਾ ਮਾਘੀ ਤੇ ਪਾਉਣਾ ਹੈ।
ਜੇ ਭੈਣੇ ਤੂੰ ਦੇ ਕੇ ਜਾਵੇਂਗੀ ਫਿਰ ਤਾਂ ਮੈਂ ਤੇਰਾ ਛੂਟ ਸਿਉਂ ਦਿੰਦੀ ਆ।
ਆ ਦੇਖ।
ਨਹੀਂ, ਮੈਂ ਤਾਂ ਨਹੀਂ ਤੇਰਾ ਛੂਟ ਸਿਉਂ ਕੇ ਦਿੰਦੀ।
ਨਾ ਤੂੰ ਮੇਰਾ ਸੂਟ ਸਿਉਂਦੇ, ਐ ਨਾ ਕਰ, ਤੇ ਮੈਂ ਤਾਂ ਮਾਘੀ ਤੇ ਪਾਉਣਾ ਹੈਗਾ ਤੇ ਔਖੀ ਸੌਖੀ ਕਰ ਦੇ, ਕੁਛ ਨਹੀਂ ਹੁੰਦਾ।
ਤੋ ਚਾਹੇ ਨਹੀਂ ਆਂਟੀ ਘਰੇ?
ਉਹਦੇ ਜਿੰਦੇ ਕੁੰਡੇ ਲੈ ਕੇ ਲੱਗੇ ਪਏ ਨੇ, ਕੀ ਪਤਾ ਕਿੱਧਰ ਗਈ ਹੈ।
ਵੇਖ ਲੜ ਕੇ ਮੇਰੇ ਪੈਸੇ ਨਹੀਂ ਚਾਚੀ ਦੇ ਕੇ ਜਾਂਦੀ। ਵੇਖੀ ਐਂ ਕਰਦੀ ਹੈਗੀ, ਨਾਲੇ ਚੰਗਾ ਭਲਾ ਪਤਾ ਵੀ ਉਹ ਵਿਚਾਰੀ ਗਰੀਬਣੀ ਹੈਗੀ ਆ।
ਤੇ ਫਿਰ ਮਾੜੀ ਗੱਲ ਹੈ, ਪੈਸੇ ਤਾਂ ਦੇਣੇ ਚਾਹੀਦੇ ਨਾ ਜਦੋਂ ਬੰਦਾ ਕੰਮ।
ਤੇ ਹੋਰ ਲੈ ਵੇਖ ਲਾ ਹੁਣ, ਮੈਂ ਤਾਂ ਹੀ ਮੇਰਾ ਚਿੱਤ ਅੱਕਿਆ ਪਿਆ, ਮੈਂ ਤਾਂ ਹੀ ਤੈਨੂੰ ਜਵਾਬ ਦਿੰਦੀ ਆ, ਪਰ ਮੈਂ ਨਹੀਂ ਸਿਉਂ ਕੇ ਦਿੰਦੀ ਤੈਨੂੰ ਕੱਪੜੇ।
ਕੋਈ ਨੀ ਫਿਰ, ਸਾਰੇ ਤਾਂ ਨੀ ਇੱਕੋ ਜਿਹੇ ਹੁੰਦੇ। ਮੈਂ ਤਾਂ ਤੈਨੂੰ ਸਮਾਈ, ਜਦੋਂ ਤੂੰ ਮੈਨੂੰ ਸੂਟ ਫੜਾਵੇਂਗੀ, ਨਾਲ ਦੀ ਨਾਲ ਤੈਨੂੰ ਸਮਾਈ ਦੇ ਦੂੰਗੀ। ਹਾਂ।
ਚੱਲ ਠੀਕ ਆ ਚਾਚੀ, ਜੇ ਤੂੰ ਦੇ ਜੇ ਤਾਂ ਤੇਰੇ ਧੰਨਵਾਦ ਆ ਭੈਣੇ, ਅਸੀਂ ਤਾਂ ਗਰੀਬ ਬੰਦੇ ਆ, ਤੈਨੂੰ ਪਤਾ ਹੀ ਆ ਫਿਰ। ਤੇ ਤੇਰਾ ਵਧੀਆ ਬਣਾ ਦੂੰਗੀ, ਛੂਟ ਦੀ ਤਾਂ ਨਹੀਂ ਕੋਈ ਗੱਲ ਆ। ਛੂਟ ਤਾਂ ਹੁਣ ਆਂਟੀ ਦਾ ਬਥੇਰੇ ਵਧੀਆ ਬਣਾਏ ਆ। ਉਹ ਦੇਖ ਲੈ ਪਾ ਕੇ ਸ਼ਿੰਗਾਰ ਕੇ ਤੇ ਪਤਾ ਨਹੀਂ ਕਿੱਥੇ ਗਈ ਆ। ਫੋਨ ਵੀ ਨਹੀਂ ਲੱਗਦਾ, ਫੋਨ ਵੀ ਨਹੀਂ ਲੱਗਦਾ। ਹਾਂ, ਫੋਨ ਵੀ ਬੰਦ ਕਰ ਲਿਆ ਵੀ ਕਿਤੇ ਸਾਨੂੰ ਪੈਸੇ ਵਾਲੇ ਨਾ ਉਹ ਕਰਨ।
ਗਈ ਹੋਊਗੀ ਕਿਤੇ, ਦੇਖ ਲੈ, ਕੱਪੜਾ ਤਾਂ ਪੂਰਾ ਹੈ।
ਹਾਂ। ਨੀ ਭੈਣੇ, ਹੁਣ ਮੇਰੇ ਕੋਲੇ ਤਾਂ ਨਾ ਉਹ ਕੀ ਆਂਦੇ ਹੁੰਦੇ, ਐਂਚੀ ਟੈਪ ਹੀ ਹੈ ਨੀ, ਕੀ ਕਰਾਂ ਮੈਂ ਦਾ ਹੁਣ ਤੇਰਾ ਛੂਟ ਕਿਵੇਂ ਸਿਆਵਾਂ?
ਐਂਚੀ ਟੈਪ ਕਿੱਥੇ ਤੇਰਾ? ਦੇ ਮਸ਼ੀਨ 'ਚ ਦੇਖ ਲੈ, ਮਸ਼ੀਨ 'ਚ ਹੀ ਹੋਊਗਾ।
ਨਾ ਭੈਣੇ ਦਾ ਨਾ ਚਾਚੀ ਹੈ ਨੀ।
ਕੀ ਕਰਾਂ ਹੁਣ?
ਫੇਰ ਹੁਣ ਮਿਲੇਗੀ ਕਾਹਦੇ ਨਾਲ? ਹੂੰ।
ਜਾ ਉੱਥੇ ਅੰਦਰ ਵੇਖਿਆ ਭੈਣੇ, ਅੰਦਰ ਵੇਖਿਆ ਜੇ ਹੈਗਾ ਤਾਂ ਇੰਚੀ ਟੈਪ। ਪਤਾ ਨਹੀਂ ਭੈਣੇ ਕਿੱਥੇ ਸੜ ਦਿੰਦੀ ਕੁੜੀ ਸਾਡੀ, ਬਹੁਤ ਲਹੂ ਪੀਂਦੀ ਹੈ ਵੀ ਮੇਰਾ। ਹਾਂ।
ਕੀ ਪਤਾ ਹੁਣ ਕਿੱਥੇ ਸਿੱਟੇ, ਤੇਰੇ ਕਿਹੜਾ ਸੁਰਤ ਟਿਕਾਣੇ ਐ।
ਪੁੱਛਣਾ ਨਹੀਂ ਭੈਣੇ, ਜਦੋਂ ਕੋਈ ਪੈਸੇ ਨਹੀਂ ਦੇ ਕੇ ਜਾਂਦੇ ਫਿਰ ਮੈਂ ਕੀ ਕਰਾਂ ਹੁਣ?
ਆ ਪਿਆ ਲੈ, ਅੱਧੀਆਂ ਚੀਜ਼ਾਂ ਕਿਤੇ ਸਿੱਟ ਦਿੰਨੀ, ਅੱਧੀਆਂ ਕਿਤੇ, ਫਿਰ ਕੀ ਤੇਰਾ ਉਹ ਹੋਵੇ। ਲੈ।
ਪੁੱਛ ਨਹੀਂ ਨਾ ਭੈਣੇ, ਤੂੰ ਤਾਂ ਨਾ ਬਸ ਹੁਣ ਤੂੰ ਧੱਕਾ ਹੀ ਕਰੀ ਜਾਂਦੀ ਹੈ ਚਾਚੀ ਮੇਰੇ ਨਾਲ ਤਾਂ ਸੱਚੀ ਤੂੰ।
ਫਿਰ ਕਾਹਦਾ ਕਾਹਦਾ ਹੈਗਾ, ਬਣਾ ਦੇ ਅੜੀਏ, ਕੁਛ ਨਹੀਂ ਹੁੰਦਾ।
ਹੋਰ ਕੀ ਹੈ?
ਲੈ ਦੇਖਦੀ ਆਂ ਭੈਣੇ, ਘਰੇ ਬਾਹਰ ਖੁੱਲੇ ਪਏ ਨੇ ਮੇਰੇ, ਪਤਾ ਨਹੀਂ ਕੀ ਕਰਦੀਆਂ ਨੇ ਕੀ ਨਾ। ਆ ਗੋਰੀ ਕਹਿੰਦੇ ਤੇ ਜਮਾ ਸ਼ਰਮ ਲਾ। ਹੋਰ ਨੀ ਘਰੇ ਆ ਗੋਰੀਏ? ਆ ਬਾਹਰ ਕਿਵੇਂ ਖੁੱਲੇ ਜਿਹੇ ਪਏ ਨੇ ਮੇਰੇ ਅੱਜ? ਆ ਵੱਡਾ ਗੇਟ ਖੋਲਿਆ ਪਿਆ ਮੇਰਾ। ਕਿਹੜੀ ਬੋਲੀ ਜਾਂਦੀ ਆ ਤੇਰੇ ਕੋਲੇ?
ਆ ਜਾ, ਆ ਜਾ ਭੈਣੇ, ਮੈਂ ਬੋਲਦੀ ਆ।
ਅੱਛਾ, ਬੇਲ ਤੇ ਆ ਗਈ ਮੈਨੂੰ ਲੱਗਦਾ, ਮੇਰੀਆਂ ਗੱਲਾਂ ਜੀਆਂ ਕਰੀ ਜਾਂਦੀ ਹੋ। ਕੀ ਗੱਲ ਭੈਣੇ, ਕਿਵੇਂ?
ਠੀਕ ਆ, ਮੈਂ ਤੈਨੂੰ ਸੂਟ ਫੜਾਉਣ ਆਈ ਸੀ ਗੋਰੀ ਨੂੰ, ਮੈਂ ਕਿਹਾ ਮੇਰਾ ਸੂਟ ਸਿਉਂਦੇ। ਕਹਿੰਦੀ ਆਂਟੀ ਨੇ ਦੋ ਸੂਟ ਸਮਾ ਲਏ, ਕਹਿੰਦੀ ਸਮਾਈ ਨਹੀਂ ਦਿੱਤੀ।
ਸੂਟ ਤਾਂ
ਹੋਰ
ਕਹਿੰਦੀ ਮੈਂ ਚੁਗਲੀਆਂ ਮੇਰੀਆਂ ਕਰ ਰਹੀਆਂ ਤੀਆਂ।
ਤਾਂ ਕੋਈ ਚੁਗਲੀ ਨਹੀਂ ਕਰੀ ਅਸੀਂ ਤਾਂ।
ਫਿਰ ਆਂਟੀ ਚੁਗਲੀ ਕਾਹਦੀ ਆ?
ਹਾਂ
ਹੁਣ ਤੂੰ ਦੋ ਛੂਟ ਸਮਾ ਕੇ ਲੈ ਗਈ ਆ, ਫਿਰ ਤੈਨੂੰ ਪਤਾ ਵੀ ਗਰੀਬਣੀ ਹੈਗੀ, ਮੈਂ ਪੈਸੇ ਦੇਵਾਂ ਇਹਨੂੰ।
ਹਾਂ, ਤੇ ਮੈਂ ਮੁੱਕਰਦੀ ਆ ਤੇਰੇ?
ਤੇਰਾ ਕੀ ਪਤਾ ਹੁਣ ਤੂੰ ਮੁੱਕਰੀ ਆ ਕਿ ਨਹੀਂ ਮੁੱਕਰੀ, ਜਦੋਂ ਤੂੰ ਮੈਂ ਤਾਂ ਪੈਸੇ ਦਿੱਤਾ ਲੈ, ਪਤਾ ਨਹੀਂ ਕਿਹੜੀ ਛੂਟ ਸਮਾ ਕੇ ਗਈ, 40 ਰੁਪਏ ਦੇ ਕੇ ਗਈ ਆ, ਲੈ ਦੱਸ।
ਜਦ ਮੇਰੇ ਕੋਲੇ ਹੋਏ ਮੈਂ ਤੁਹਾਨੂੰ ਪੈਸੇ। ਮੈਨੂੰ 40 ਦਾ ਨਹੀਂ ਪਤਾ, ਮੈਂ ਤਾਂ ਤੇਰੇ 50 ਦੇਵਾਂਗੀ ਤੈਨੂੰ ਛੂਟ ਦੇ। ਮੈਂ ਭੈਣੇ ਮੁੱਕਰਦੀ ਨਹੀਂ, ਦੋ ਸੂਟ ਸਮੇਂ ਇਹਨਾਂ ਦਾ 100 ਰੁਪਇਆ ਦੇਣਾ।
ਨਾ ਭੈਣੇ, 50 ਤਾਂ ਕੋਈ ਨਹੀਂ, 100 ਰੁਪਏ ਤਾਂ ਦੇ ਨਾ। ਲੈ ਦੋ ਛੂਟ ਦੇ 200 ਰੁਪਿਆ ਬਣਦਾ, ਤੂੰ ਤਾਂ 50 ਤੇ ਹੀ ਖੜ ਗਈ।
100 ਨਾ ਗੱਲ ਕੁੜੀ ਨਾਲ ਖੋਲੀ ਤੀ ਮੈਂ, ਤੇਰੀ ਕੁੜੀ ਹੈ ਹੀ ਨਹੀਂ ਘਰੇ ਹੁਣ।
ਲੈ ਕਮਾਲ ਹੋ ਗਈ ਤੇਰੀ, ਜਾ ਪਰਾਂ ਤੂੰ ਰਹਿਣ ਦੇ।
ਕੁੜੀ ਨਾਲ ਭੈਣੇ ਮੈਂ ਗੱਲ ਖੋਲ ਕੇ ਜਿਹੜੀ ਗੱਲ ਖੋਲ ਲਈ।
ਊਂ ਹੀ ਨਾ ਤੂੰ ਦੇ ਫਿਰ ਮੈਨੂੰ
ਮੇਰੀ ਗੱਲ ਸੁਣ, ਮੈਂ ਇਹ ਤਾਂ ਘਰੇ ਨਹੀਂ ਸੀ, ਕੁੜੀ ਦੀ ਇਹਦੀ ਘਰੇ।
ਹੂੰ। ਅੱਛਾ।
ਮੈਂ ਆਖਿਆ ਪੁੱਤ ਸੋਨੀ, ਮੈਂ ਸੂਟ ਸਮਾਉਣੇ ਨੇ ਦੋ, ਵੀ ਮੈਨੂੰ ਆਏ ਜਾਣਾ ਆਉਣਾ ਪੈਂਦਾ ਭੈਣੇ ਬਾਹਲਾ, ਤੈਨੂੰ ਪਤਾ ਹੀ ਹੈ।
ਹੂੰ ਹੂੰ ਹੂੰ।
ਕੁੜੀ ਕਹਿੰਦੀ ਹੈ ਕਿ ਆਂਟੀ ਦੇ ਜਾ। ਮੈਂ ਕਿਹਾ, ਕਿੰਨੀ ਸਿਲਾਈ? ਕਹਿੰਦੀ ਚੱਲ ਤੂੰ ਸਾਨੂੰ ਤਾਂ ਨਾ 100 ਰੁਪਏ ਦੇ ਦੇ ਦੋਨਾਂ ਸੂਟ, 50-50 ਰੁਪਏ। ਫਿਰ ਹੁਣ ਇਹ ਗਾਹਾਂ ਲੋਹੇ ਦਾ ਸਿੰਘ ਹੋ ਗਈ। ਗੱਲ ਹੈ ਕੋਈ?
5 ਰੁਪਈਆਂ ਦੀ ਰੀਲ, 5 ਰੁਪਈਆਂ ਦੀ ਰੀਲ ਤੇ 10 ਰੁਪਈਆਂ ਦੀ ਬੁਕਰਮ।
ਉਹ ਮੇਰੀ ਗੱਲ ਸੁਣ,
ਅੱਛਾ, ਤੇ ਜਿਹੜੇ ਕੋਈ ਟੁੱਟ ਭੱਜ ਆ ਉਹ ਮੇਰੀ, ਤੂੰ ਤਾਂ ਕਹਤਾ 50 ਲੈ ਲੈ।
ਤੂੰ ਕੁੜੀ ਨਾਲ ਗੱਲ ਕਰਨੀ ਤੇਰੀ ਨਾਲ।
ਕੁੜੀ ਨੂੰ ਕੀ ਅੜ ਗਿਆ, ਤੂੰ ਮੈਨੂੰ ਪੈਸੇ
ਭੈਣੇ
ਹਾਂ,
ਦੇ ਕੇ ਜਾ, ਮੈਨੂੰ ਨਹੀਂ ਪਤਾ, ਮੈਂ ਤਾਂ ਪੈਸੇ ਦੇ।
50 ਰੁਪਈਆਂ 'ਚ ਭੈਣੇ ਕੌਣ ਸਿਉਂਦਾ ਸੂਟ?
ਹਾਂ
ਚੱਲ 150 ਦੇ ਦੂੰ ਮੈਂ, 150 ਦੇ ਦੂੰ।
100 ਤਾਂ ਇਹ ਮੈਥੋਂ ਮੰਗੀ ਜਾਂਦੀ ਹੈ।
ਨਾ ਭੈਣੇ, ਮੇਰੇ ਨਾਲ ਗੱਲ ਕਰੀ ਤੀ ਐ, ਤੂੰ ਵੀ ਨਾ ਉਂਗਲਾਂ ਲਾ, ਤੈਨੂੰ ਐ ਦੱਸਾਂ।
ਅੱਛਾ। ਨਾ ਉਂਗਲਾਂ ਤਾਂ ਕਾਹਦੀਆਂ ਭੈਣੇ, ਫਿਰ ਸਮਾਈ ਤੇ ਜਿਹੜੀ ਚੱਲ।
ਹਾਂ, ਨਹੀਂ ਫਿਰ ਹੋਰ ਹੁਣ ਗਮਾਂਡ ਤੇ ਗਮਾਂਡ ਕਿ ਉਹੀ ਗੱਲ ਲੈ ਦੱਸ, ਤੂੰ ਹੀ ਮੇਰੇ ਘਰ ਦੇ ਪੰਤਾਲੇ ਢਾਉਣ ਲੱਗ ਗਈ ਆ ਕੇ।
ਨਾ ਨਾ, 45 ਤਾਂ ਕਾਹਦੇ ਭੈਣੇ, ਮੈਂ ਤਾਂ ਉਹੀ ਗੱਲ ਵੀ 100 ਰੁਪਇਆ ਤਾਂ ਐਵੇਂ ਚੱਲੀ ਜਾਂਦਾ, ਫਿਰ 100 ਰੁਪਇਆ ਤਾਂ ਬਣਦਾ ਸਮਾਈ ਦਾ।
ਹੈਂ,
ਹਾਂ, ਲੈ 100 ਰੁਪਇਆ ਮੈਂ ਜਾਇਜ਼ ਮੰਗਿਆ ਨਾ।
ਤੂੰ ਦੇ ਦੇ 150 ਰੁਪਏ ਇੱਕ ਸੂਟ ਦਾ।
ਹਾਂ।
ਮੈਂ 150 ਕੁ ਦੇ ਦਾਂ, ਜਦੋਂ 100 ਚੱਲਦਾ ਮੈਂ ਤਾਂ 100 ਦੇਊਂਗੀ, ਜਦੋਂ ਸਿਉਂਤਾ ਮੈਂ ਤਾਂ ਨਾ।
ਫਿਰ ਮੈਂ ਤਾਂ 150 ਦੇਵਾਂਗੀ ਭਾਈ। ਤੇਰੀ ਕੁੜੀ ਨਾਲ ਗੱਲ ਹੋਈ ਤੀ, ਮੈਂ ਉਹਦੇ ਨਾਲ ਹੀ ਗੱਲ ਕਰੂੰਗੀ ਆ ਕੇ। ਤੂੰ ਮੇਰੇ ਸੂਟ ਰੱਖ ਲੈ, ਇੱਕ ਲੈ ਗਈ ਮੈਂ, ਇੱਕ ਰੱਖ ਲੈ। ਨਾ ਦੇ, ਨਾ ਰੱਖ ਲੈ,
ਕੋਈ ਨੀ, ਐਤਕੀ ਨੂੰ 150 ਦੇ ਦਿੱਤਾ, ਫਿਰ ਗਾਂਹ ਨੂੰ ਆ ਜੀ, ਮੁੜ ਕੇ ਕੇ ਨੀ ਦੇਣੇ।
ਨਾ ਰੱਖ ਲੈ ਤੂੰ, ਕੋਈ ਨਾ। ਫਿਰ ਹੋਰ ਕੀ ਗੱਲ ਹੈ ਭੈਣੇ? ਨਾਲੇ ਮੇਰੀਆਂ ਗੱਲਾਂ ਬਣਾਉਣੀਆਂ ਤੁਸੀਂ ਅਜੇ ਇਕੱਠੀਆਂ ਹੋ ਹਾਂ,
ਐਵੇਂ ਬਣਾਵਾਂਗੇ, ਤੂੰ ਦੇ ਤਾਂ ਪੈਸਾ।
ਗੱਲਾਂ ਤਾਂ ਕੋਈ
ਮੈਨੂੰ ਮੈਂ ਸੁਣ ਕੇ ਆਈ ਹਾਂ ਥੱਲੇ ਖੜ ਕੇ, ਐਵੇਂ ਨਹੀਂ ਮੈਂ ਆਈ ਹੈਗੀ।
ਫੜ ਲਿਆ ਮੈਂ ਗੋਰੀ ਤੋਂ ਸਿਉਂਤਾ ਕਿ ਨਾ ਸਿਉਂਤਾ ਹੈ। ਕੱਲ ਨੂੰ ਮਾਘੀ ਹੈ, ਪਾ ਲਾਂਗੇ ਫਿਰ। ਪੁੱਛਦੀ ਆ ਗੋਰੀ ਘਰੇ ਹੀ ਹੈ?
ਹਾਂ ਚਾਚੀ, ਆ ਜਾ, ਘਰੇ ਹੀ ਆ।
ਆ
ਚਾਚੀ ਬਣਾਓ।
ਸਿਉਂਤਾ ਮੇਰਾ ਸੂਟ?
ਹਾਂ ਚਾਚੀ, ਸਿਉਂਤਾ ਪਿਆ ਭੈਣੇ, ਪਰ ਨਾ ਮੈਨੂੰ ਪੈਸੇ ਨਾ ਚਾਚੀ ਬਣ ਕੇ ਨਗਦੀ ਦੇ ਜੀ, ਚੰਗਾ।
ਲੈ ਪੈਸੇ ਤਾਂ ਮੈਂ ਲਿਆਈ ਆ ਨਾਲ, ਆਏ ਨਹੀਂ ਮੈਂ ਕਰਦੀ। ਲੈ ਫੜ, 10 ਰੁਪਏ ਵੱਧ ਹੀ ਨਾ।
ਚੱਲ ਚੰਗਾ ਭੈਣੇ, ਜਿਉਂਦੀ ਵਸਦੀ ਰਹਿ।
ਹੋਰ
ਤੂੰ ਤਾਂ ਆਹ ਪੈਸੇ ਦੇ ਕੇ ਨਹੀਂ, ਆਹ ਆਂਟੀ ਤਾਂ ਬਸ ਨਾ ਪਾ ਕੇ ਛੂਟ ਤੇ ਟਹਿਲ ਕੇ ਤੇ ਮੌਜ ਨਾਲ ਗਈ ਤੇ ਮੁੜ ਕੇ ਪੈਸੇ ਨਹੀਂ ਦੇ ਕੇ ਗਈ। ਤੇ ਹੁਣ ਅੱਜ ਆਂਦੀ ਸੀ ਕਿ ਮੈਂ ਆਉਂਗੀ, ਪਤਾ ਨਹੀਂ ਦੇ ਕੇ ਜਾਊ ਕਿ ਨਾ ਦੇ ਕੇ ਜਾਊ, ਰੱਬ ਨੂੰ।
ਫਿਰ ਇਹ ਤਾਂ ਮਾੜੀ ਗੱਲ ਹੈ, ਪੈਸੇ ਤਾਂ ਉਹੀ ਗੱਲ ਗਰੀਬ ਦੇ ਥੋੜੇ ਰੱਖਦੇ ਹੁੰਦੇ ਨਾ। ਹੈਂ, ਇੱਥੋਂ ਮੈਨੂੰ ਕੋਈ ਲਿਫਾਫਾ ਜਿਹਾ ਵੀ ਦੇ ਦੇ।
ਹਾਂ ਹਾਂ, ਲੈ ਭੈਣੇ, ਆ ਲਫਾਫਾ ਲੈ।
ਹੈਂ, ਫਿਰ ਇਹ ਤਾਂ ਮਾੜੀ ਗੱਲ ਹੈ, ਉਹੀ ਗੱਲ ਜਦੋਂ ਬੰਦਾ ਚੀਜ਼ ਬਣਵਾਉਂਦਾ ਤਾਂ ਫਿਰ ਸਮਾਈ ਤਾਂ ਦੇਣੀ ਚਾਹੀਦੀ ਹੈ। ਹੈਂ,
ਪੁੱਛ ਨਾ ਭੈਣੇ, ਹਾਂ ਦੇਖੀ, ਕੋਈ ਨਾ ਛੂਟ ਤੋਂ ਵਧੀਆ ਛੂਟ ਤੇ ਵਧੀਆ ਆਊਗਾ ਗੜਬੇ ਵਰਗਾ, ਤੇ ਤੂੰ ਪਾ ਕੇ ਦੇਖੀ।
ਹਾਂ।
ਤੇ ਤੂੰ ਨਾ ਮੇਰੀ ਗੱਲ ਸੁਣ, ਮੈਂ ਤਾਂ ਗਰੀਬਣੀ ਆ ਤੇ ਮੇਰਾ ਕੰਮ ਚਲਾ ਦੇ ਨਾ ਭੈਣੇ, ਐ ਤੂੰ ਕਰਦੀ ਤਾਂ।
ਨਾ ਨਾ, ਹੁਣ ਤਾਂ ਉਹੀ ਗੱਲ ਜੇ ਕਿਸੇ ਨੇ ਹੋਰ ਪੁੱਛਿਆ ਮੈਂ ਹੋਰ ਵੀ ਫੜਾ ਕੇ ਜਾਇਆ ਕਰੂੰ, ਤੇ ਮੈਂ ਤਾਂ ਆਪ ਹੀ ਬਥੇਰਾ ਸਮਾਉਂਦੀ ਹਾਂ, ਵਾਧੂ ਫੜਾ ਕੇ ਜਾਇਆ ਕਰੂੰ ਤੈਨੂੰ ਹੁਣ। ਹੈਂ,
ਤੇ ਹੋਰ ਤੇ ਜੇ ਤੂੰ ਨਾ ਮੇਰਾ ਕੰਮ ਚਲਾ ਦੇ ਨਾ ਤੇ ਬਾਹਲੀ ਵਧੀਆ ਗੱਲ ਆ। ਤੇ ਮੈਂ ਤਾਂ ਨਾ ਬਸ ਐਂ ਸਾਰਾ ਦਿਨ ਕੋਈ ਛੂਟ ਕਿਤੇ ਹੀ ਆਉਂਦਾ, ਕਿਤੇ ਨਹੀਂ ਆਉਂਦਾ ਗਾ, ਤੇ ਫਿਰ ਹੁਣ ਕੀ ਕਰਾਂ ਮੈਂ?
ਆਈ ਹੈ ਬਸ, ਤੈਨੂੰ ਪਤਾ ਅਗਲਾ ਕੰਮ ਤਾਂ ਕਰਾ ਲੈਂਦਾ, ਮੁੜ ਕੇ ਉਹੀ ਗੱਲ ਪੈਸੇ ਦੇਣ ਵਾਰੀ ਅਗਲਾ ਲਿਚਕ ਲਿਚੀਆਂ ਕਰਦਾ।
ਹਾਂ, ਲਚਕ ਚਿਕਨ ਕਰਦਾ।
ਹੈਂ,
ਤੇ ਹੁਣ ਪਤਾ ਨਹੀਂ ਭੈਣੇ, ਆਂਦੀ ਸੀ ਅੱਜ ਕਹੀਂ ਆਈ ਸੀ, ਕਹਿੰਦੀ ਮੈਂ ਦੇ ਕੇ ਜਾਊਂਗੀ ਤੇਰੇ ਪੈਸੇ, ਕਈ ਤੂੰ ਚੁਗਲੀਆਂ ਕਰਦੀ ਆ।
ਅੱਛਾ, ਨਾ ਨਾ, ਚੁਗਲੀਆਂ ਤਾਂ ਕਾਹਦੀਆਂ ਨੇ ਇਹ। ਤੇ ਤੂੰ ਉਹੀ ਗੱਲ ਜੇ ਤਾਂ ਪੈਸੇ ਦੇਊਗੀ ਫੇਰ ਸੂਟ ਦੇਈ, ਨਹੀਂ ਤੂੰ ਸੂਟ ਹੀ ਨਾ ਚੱਕਣ ਦੇਈ।
ਨਾ ਫੇਰ ਆਪਾਂ ਕਾਹਦਾ ਦੇਣਾ ਗਾ? ਪੈਸੇ ਦੇ ਜੂਗੀ ਤਾਂ ਕੱਪੜੇ ਲੈ ਜੂਗੀ, ਨਹੀਂ ਆਪਣੇ ਕੋਲ ਛੂਟ ਪਏ ਆ।
ਹਾਂ,
ਮੈਂ ਤਾਂ ਕੁੜੀ ਤੋਂ ਬਣਾ ਕੇ ਭੀੜ ਕਰਕੇ ਤੇ ਮੈਂ ਕਰ ਦੂੰ ਫੁੱਲ, ਕੁੜੀ ਪਾ ਲੂਗੀ ਮੇਰੀ।
ਤਾਂ ਹੀ ਤਾਂ ਕਹਿੰਦੀ ਹਾਂ, ਜੇ ਉਹੀ ਗੱਲ ਜੇ ਸੂਟ ਲੈ ਗਈ ਫਿਰ ਤੈਨੂੰ ਸਮਾਈ ਨਹੀਂ ਉਹਨੇ ਦੇਣੀ, ਮੌਜ ਨਾਲ ਪਾ ਕੇ ਉਹੀ ਗੱਲ ਟਹਿਲਦੀ ਫਿਰੂਗੀ।
ਨਾ ਨਾ, ਕਿੱਥੇ ਦੇਣੀ ਆ ਸਮਾਈ?
ਹੈਂ, ਤਾਂ ਹੀ ਤਾਂ ਕਹਿੰਦੀ ਹਾਂ, ਫਿਰ ਉਹਨੇ ਸਮਾਈ ਨਹੀਂ ਦੇਣੀ।
ਹਾਂ, ਨਾ ਨਾ, ਬਸ ਐਵੇਂ ਹੀ ਕਰੂੰਗੀ ਮੈਂ ਤਾਂ ਹੁਣ।
ਤੇ
ਮੈਂ ਕੁੜੀ ਨਾ ਨਾ ਅੜਗਦਾਰ ਕਰੇ ਨਾ।
ਬਸ ਉਧਾਰ ਕਰੀ ਨਾ ਕਿਸੇ ਨਾਲ, ਉਧਾਰ ਕਰਨ ਦੀ ਕੀ ਲੋੜ ਹੈ?
ਸਹੀ ਗੱਲ ਆ ਤੇਰੀ, ਸਹੀ ਗੱਲ ਆ ਚਾਚੀ।
ਹੈਂ, ਹਾਂ,
ਅੱਜ ਤੂੰ ਤਾਂ ਨਾ ਵਧੀਆ ਮੈਨੂੰ ਗਿਆਨ ਦੇ ਗਈ ਭੈਣੇ, ਮੈਂ ਤਾਂ ਬੁੱਧੀ ਸੁੱਧੀ ਹੈਗੀ ਆ, ਮੈਂ ਤਾਂ ਭੈਣੇ ਐਵੇਂ ਹੀ ਕਰਦੀ ਕਰਦੀ ਨਹੀਂ। ਚੱਲ ਕੋਈ ਨਾ, ਆ ਜਾਣਗੇ ਕੰਮ ਕਰ।
ਬਸ ਤੈਨੂੰ ਕਿਹਾ ਵੀ ਉਧਾਰ ਨਾ ਕਰਿਆ ਕਰ ਤੇ ਤੇਰਾ ਕੰਮ ਮੈਂ ਵਾਧੂ ਚਲਾ ਦੂੰਗੀ। ਤੇ ਉਹੀ ਗੱਲ ਮੈਂ ਆਪ ਵੀ ਬਥੇਰਾ ਸਮਾਉਂਦੀ ਹਾਂ ਤੇ ਕਿਸੇ ਦੇ ਹੋਰ ਫੜ।
ਤੂੰ ਪਾ ਕੇ ਤਾਂ ਦੇਖੀ, ਬਾਹਲਾ ਸੋਹਣਾ ਆਊਗਾ ਤੇਰਾ ਸੂਟ।
ਹਾਂ, ਨਾ ਕੋਈ ਨੀ, ਮਾਘੀ ਤੇ ਪਾਉਂਗੀ ਮੈਂ।
ਹਾਂ,
ਹੋਰ ਚੱਲ ਠੀਕ ਹੈ, ਚੰਗਾ ਫਿਰ। ਹੈਂ,
ਚੱਲ ਠੀਕ ਆ ਫਿਰ।
ਚੱਲ ਵਧੀਆ ਹੋ ਗਿਆ ਸਿਉਂ ਤਾਂ।
ਚੱਲ ਪੁੱਛ ਕੇ ਆਵਾਂ ਜੇ ਸਿਉਂ ਦੂਗੀ ਤਾਂ। ਮੈਨੂੰ ਤਾਂ ਰਾਹ ਚੋਂ ਹੀ ਮੋੜਤਾ ਵੀ ਸਿਉਂ ਦੂਗੀ ਕਿ ਨਾ। ਕਾਲੇ ਵਾਲੇ ਸੂਟ ਆ, ਹੁਣ ਚਾਹੀਦੇ ਨੇ ਉਹਨੂੰ। ਗੋਰੀ, ਕੀ ਕਰੀ ਜਾਨੀ ਐ ਨੀ?
ਆਇਆ ਚਾਚੀ, ਕੁਛ ਨਹੀਂ ਕਰਦੀ, ਕੱਪੜੇ ਸਿਉਂਦੀ ਸੀਗੀ।
ਮੈਂ ਤਾਂ ਨਾ ਰਾਹ ਚੋਂ ਹੀ ਮੈਨੂੰ ਤਾਂ ਮੋੜਤਾ।
ਹਾਂ।
ਦੋ ਸੂਟ ਆ ਕਿਸੇ ਦੇ ਤੇ ਉਹ ਕਾਲੇ ਵਾਲੇ ਨੂੰ ਸਵੇਰੇ ਚਾਹੀਦੇ ਨੇ, ਜੇ ਬਣਾ ਦੇਂਗੀ ਤਾਂ ਤੂੰ।
ਅੱਛਾ, ਬਣਾ ਦੂੰਗੀ।
ਹੈਂ?
ਪਰ ਪੈਸੇ ਨਗਦ ਹੋਣੇ।
ਹਾਂ, ਪੈਸੇ ਤਾਂ ਨਗਦੀ ਦਵਾਉਂਗੀ, ਉਧਾਰ ਥੋੜੇ ਕਰਦੇ। ਮੈਂ ਕਹਿਆ ਅੱਗੇ ਉਹਨੂੰ, ਮੈਂ ਭੈਣੇ ਤਾਂ ਗਰੀਬਣੀ ਐ ਤੇ ਸਮਾਈ ਪਹਿਲਾਂ ਮੰਗਦੀ ਐ।
ਹੂੰ ਹੂੰ ਹੂੰ।
ਹਾਂ, ਤੇ ਫਿਰ ਮੈਨੂੰ ਤਾਂ ਰਾਹ ਚੋਂ ਮੁੜਨਾ ਪਿਆ। ਉਹ ਕਹਿੰਦੀ ਪੁੱਛ ਕੇ ਆ ਤੂੰ, ਜੇ ਸਵੇਰੇ ਬਣਾ ਦੂਗੀ ਤਾਂ ਕਹਿੰਦੀ।
ਹੋਰ ਹੁਣ ਤੈਨੂੰ ਪਤਾ ਹੀ ਆ ਭੈਣੇ, ਵੇਖ ਲੈ ਮੈਂ ਤਾਂ ਕਿਰਾਏ ਤੇ ਬੈਠੀ ਹੈਗੀ, ਤੈਨੂੰ ਪਤਾ ਨਾ ਫਿਰ ਮੇਰਾ ਵੀ ਹੋਣਾ।
ਹਾਂ ਹਾਂ।
ਤੇ 2000 ਰੁਪਈਆ ਆਂਟੀ ਦਾ ਦੇਣਾ ਮੈਂ ਹੁੰਦਾ।
ਅੱਛਾ।
ਤੇ ਫਿਰ ਇਸ ਕਰਕੇ ਮੈਂ ਤੈਨੂੰ ਤਾਂ ਕਹਿੰਦੀ ਵੀ ਮੇਰਾ ਕੰਮ ਚਲਾ ਦੇ। ਚੱਲ ਤਾਂ ਧੰਨਵਾਦ ਆ ਭੈਣੇ ਤੇਰੇ, ਜਿਹੜਾ ਤੂੰ ਕੰਮ ਚਲਾਈ ਜਾਂਦੀ ਮੇਰਾ।
ਨਾ ਨਾ, ਕੋਈ ਨਹੀਂ, ਉਹੀ ਗੱਲ।
ਹਾਂ।
ਦੋ ਸੂਟ ਤਾਂ ਮੈਨੂੰ ਉੱਥੇ ਰਾਹ ਚੋਂ ਹੀ ਮੋੜਤਾ। ਕਹਿੰਦੀ ਤੂੰ ਕਿਤੋਂ ਸਮਾ ਕੇ ਲਿਆਈ?
ਅੱਛਾ।
ਮੈਂ ਤਾਂ ਗੋਰੀ ਤੋਂ ਸਮਾ ਕੇ ਲਿਆਈ ਆ।
ਅੱਛਾ।
ਕਹਿੰਦੀ ਪੁੱਛ ਕੇ ਆ ਉਹਨੂੰ, ਜੇ ਸਵੇਰੇ ਕੱਢ ਦੂਗੀ ਸਾਡੇ ਸੂਟ ਕਹਿੰਦੀ।
ਕੋਈ ਨਾ, ਮੈਂ ਬਣਾ ਦੂੰਗੀ ਫਿਰ, ਸਵੇਰ ਬਣਾ ਦੂੰਗੀ।
ਹੈਂ?
ਬਣਾ ਦੂੰਗੀ।
ਹਾਂ, ਚੱਲ ਬਣਾ ਦੀ ਫਿਰ।
ਹਾਂ, ਬਣਾ।
ਚੱਲ ਮੈਂ ਕਹਿ ਦੂੰ ਉਹਨਾਂ ਨੂੰ ਵੀ ਬਣਾ ਦੂਗੀ ਭਾਈ।
ਹਾਂ, ਬਣਾ ਦੂੰਗੀ, ਪਰ ਪੈਸੇ ਨਗਦ ਲਿਆਈ।
ਪਤਾ ਨੀ ਕਿਹੜੀ ਬੋਲੀ ਜਾਂਦੀ ਆ ਹੁਣ ਵੀ ਅੱਜ ਵੀ। ਨਹੀਂ, ਮੇਰਾ ਤਾਂ ਇੰਨਾ ਪਿੱਛਾ ਤਕਾਉਂਦੀਆਂ ਨੇ ਭੈਣੇ, ਮੈਨੂੰ ਤਾਂ ਨਾ ਇਹ ਠਾਉਣੀ ਪਊਗੀ ਗੋਰੀ। ਇੰਨਾ ਪਿੱਛਾ ਤਕਾਉਂਦੀਆਂ ਨੇ ਗਵਾਂਢਣਾ, ਖਾਬ ਨੀ ਕੀ ਕੁਛ ਤਾਂ ਮੇਰੇ ਘਰੇ ਸਿੱਟੀ ਜਾਂਦੀਆਂ ਨੇ, ਕੀ ਕੁਛ ਨਾ। ਬਾਹਲੀ ਭੈਣੇ, ਇੱਥੇ ਤਾਂ ਇਹਨਾਂ ਨੇ ਤਾਂ ਹੜੁੱਲੋ ਬਣਾ ਰੱਖਿਆ, ਚਿੜੀਆ ਘਰ ਬਣਾ ਰੱਖਿਆ। ਲੈ ਉਹੀ ਗੱਲ, ਉਹ ਬੈਠੀ ਹੈ।
ਵੀ ਭੈਣੇ, ਮੈਂ ਤਾਂ ਆਪਦਾ ਸੂਟ ਫੜਨ ਆਈ ਸੀਗੀ ਤੇ ਫਿਰ ਮੈਂ ਸੂਟ ਫੜ ਕੇ ਤਾਂ ਹੁਣ ਜਾਣਾ ਹੀ ਸੀ, ਦੱਸਿਆ ਤਾਂ ਫਿਰ।
ਹਾਂ। ਨਾ ਫਿਰ ਉਹਦੀ ਆਉਣਾ ਜਦੋਂ ਮੈਂ ਘਰੇ ਨਹੀਂ ਹੁੰਦੀ।
ਲੈ ਤੂੰ ਤਾਂ ਘਰੇ ਵੜਦੀ ਨਹੀਂ, ਫਿਰ ਮੈਂ ਕੀ ਕਰਾਂ ਹੁਣ?
ਗੋਰੀ, ਮੇਰੀ ਗੱਲ ਸੁਣ ਲੈ, ਤੂੰ ਮੇਰਾ ਘਰ ਚਿੜੀਆ ਘਰ ਬਣਾ ਰੱਖਿਆ, ਕੀ ਗੱਲ ਹੈ?
ਤੇ ਚਿੜੀਆ ਘਰ ਕਾਹਦਾ ਆਂਟੀ, ਫਿਰ ਹੁਣ ਤੈਨੂੰ ਪਤਾ ਮੈਂ ਸਿਲਾਈ ਕਰਦੀ, ਫਿਰ ਕੋਈ ਨਾ ਕੋਈ ਹੁਣ ਬੁੜੀ ਤਾਂ ਸਿਲਾਈ ਵਾਲੀ ਆ ਹੀ ਜਾਂਦੀ।
ਮੇਰੇ ਹੁੰਦੇ ਕਿਉਂ ਨਹੀਂ ਕੋਈ ਆਉਂਦੀ ਬੁੜੀ?
ਹੁਣ ਅਗਲੀ ਨੇ ਕੱਪੜੇ ਸਿਲਾਉਣੇ, ਸਿਲਾਈ ਕਰਾਉਣੀ ਆ, ਦੱਸ।
ਮੇਰੇ ਹੁੰਦੇ ਕਾਹਤੋਂ ਨਹੀਂ ਆਉਂਦੀ ਬੁੜੀ ਕੋਈ?
ਤੇ ਤੂੰ ਹੁਣ ਕੀ ਪਤਾ ਤੇਰਾ ਕਿ ਅੱਧਾਂ ਦੀ ਗਲੀ ਦਾ ਕਿੱਥੇ ਜਾ ਕੇ ਖੜਨਾ ਤੂੰ।
ਹੋਰ ਮੈਂ ਖੜਦੀ ਆ, ਦੇਖ ਲੈ ਖੜਦੀ ਆ ਮੈਂ ਕਿਤੇ, ਕਿਵੇਂ ਬੋਲਦੀ ਆ ਦੇਖ ਲੈ ਮੇਰੇ ਘਰੇ ਬਹਿ ਕੇ।
ਲੈ ਭੈਣੇ, ਹੁਣ ਮੈਂ
ਇਹ ਤੇਰੇ ਵਰਗੀ ਨੇ ਉਂਗਲਾਂ ਨਹੀਂ ਚੱਕੀਆਂ ਹੋਈਆਂ।
ਉਂਗਲਾਂ ਦਾ ਭੈਣੇ ਕੋਈ ਨਹੀਂ ਲਾਈ।
ਹਾਂ,
ਮੇਰਾ ਸੂਟ ਸਿਉਂਤਾ ਪਿਆ ਸੀ, ਮੈਂ ਕੱਲ ਨੂੰ ਮਾਘੀ ਤੇ ਪਾਉਣਾ ਹੈਗਾ, ਮੈਂ ਤਾਂ ਆਪਦਾ ਸੂਟ ਫੜਨ ਆਈ ਸੀ।
ਮੈਂ ਕਦੇ ਤੇਰੇ ਕਿਰਾਏਦਾਰਾਂ ਕੋਲ ਨਾਲ ਗੱਲ ਕਰੀ ਆ?
ਤੂੰ ਤਾਂ ਨਹੀਂ ਕਰੀ, ਫਿਰ ਮੈਂ ਵੀ ਨਹੀਂ ਕਰੀ, ਮੈਂ ਤਾਂ ਕੰਮ ਆਈ ਆ।
ਲਈ ਆ ਹੁਣ ਮੇਰੀ ਗੱਲ ਸੁਣ ਆਂਟੀ, ਹੁਣ ਇਹ ਵਿਚਾਰੀ
ਜਦੋਂ ਮੈਂ ਘਰੇ ਨਹੀਂ ਹੁੰਦੀ ਉਦੋਂ ਤੈਨੂੰ ਕੰਮ ਹੋ ਜਾਂਦਾ। ਮੈਂ ਸਾਰਾ ਦਿਨ ਇੱਥੇ ਘਰੇ ਰਹਿੰਦੀ ਆ। ਮੈਂ ਦੱਸਾਂ, ਤੂੰ ਥੋੜਾ ਜਿਹਾ ਨਿਮ ਕੇ ਰਹਿ, ਮੇਰੇ ਨਿਮ ਕੇ ਰਹਿ, ਨਿਮ ਕੇ ਰਹਿ, ਠੀਕ ਹੈ?
ਆਂਟੀ ਹੁਣ ਤੈਨੂੰ ਪਤਾ ਫਿਰ ਹੁਣ ਮੈਂ ਜਦੋਂ ਸਿਲਾਈ
ਤੂੰ ਅਗਲੇ ਨੂੰ
ਹੁਣ ਨੀਵੀਂ ਆ, ਦੱਸ ਮੈਂ ਤਾਂ ਤੈਨੂੰ 2000 ਰੁਪਈਆ ਦਿੰਦੀ, ਮੈਂ ਫਰੀ ਬੈਠੀ ਤੇਰੇ।
ਹਾਂ ਫਿਰੀ ਬੈਠੀ ਆ, ਫਿਰ ਆਏ ਨਾ ਨਾ ਮੇਰੇ ਇੱਥੇ ਗੁਆਂਢ ਮੇਰੇ ਹੁੰਦੇ ਆਉਣਾ ਚਾਹੀਦਾ, ਮੇਰੇ ਬਾਅਦ ਚ ਨਹੀਂ ਆਉਣਾ ਚਾਹੀਦਾ।
ਹਾਂ। ਨਾ ਬਈ, ਮੇਰੇ ਕੋਲ ਤਾਂ ਸਿਲਾਈ ਵਾਲੇ ਚੰਗੇ ਵੀ ਆਉਣਗੇ, ਮਾੜੇ ਵੀ ਆਉਣਗੇ ਆਂਟੀ। ਕੋਈ ਬੁੜੀ ਚੰਗੀ ਵੀ ਆਊਗੀ, ਕੋਈ ਮਾੜੀ ਵੀ ਆਊਗੀ।
ਨਾ ਫਿਰ ਮੈਂ ਉਹ ਆਉਣ, ਉਹ ਆਉਣ ਜਿਹੜੀ ਮੇਰੀ
ਸਿਲਾਈ ਵਾਲੇ ਦਾ ਕੰਮ ਕੀ ਹੁੰਦਾ? ਡਾਕਟਰ ਹੋਇਆ, ਸਿਲਾਈ ਵਾਲਾ ਹੋਇਆ, ਉਹਦੇ ਕੋਲ ਮਾੜਾ ਵੀ ਆਉਂਦਾ, ਚੰਗਾ ਵੀ ਆਉਂਦਾ।
ਉਹ ਆਉਣ ਜਿੰਦੇ ਭਾਣੇ ਤੂੰ ਦਿਨ ਰਾਤ ਆ,
ਵਿਚਾਰੀ ਨੇ ਨਹੀਂ।
ਮੇਰੀ ਗੱਲ ਸੁਣ ਲੈ ਭੈਣੇ, ਤੂੰ ਤਾਂ ਹੁਣ ਘਰੇ ਨਹੀਂ ਹੁੰਦੀ ਜਦੋਂ ਮੈਂ ਆਉਣੀ ਆ।
ਤੈਨੂੰ ਕਦੇ ਨਹੀਂ ਕਿਹਾ ਮੈਂ। ਹਾਂ,
ਹੁਣ ਮੈਂ ਦੱਸ ਕੀ ਕਰਾਂ? ਮੈਂ ਕੰਮ ਧੰਦੇ ਤਾਂ ਫਿਰ ਆਉਣਾ ਹੀ ਹੈਗਾ। ਮੈਂ ਤਾਂ ਕੱਪੜੇ ਫੜਾ ਕੇ ਗਈ ਸੀ, ਕੱਪੜੇ ਹੁਣ ਮੈਂ ਤਾਂ ਫੜਨ ਆਉਣਾ ਹੀ ਸੀ।
ਕੋਈ ਤੈਨੂੰ ਹੁਣ ਉਹੀ ਤੈਨੂੰ ਕੰਮ ਧੰਦਾ ਹੋ ਗਿਆ, ਤੈਨੂੰ ਮੈਂ ਦੱਸਾਂ।
ਹੈ, ਮੈਂ ਤਾਂ ਜਾਂਦੀ ਸੀ, ਮੈਨੂੰ ਰਾਹ ਚੋਂ ਮੋੜਤਾ ਉਹਨਾਂ ਨੇ।
ਹਾਂ, ਲੈ ਗੋਰੀ ਮੇਰੇ ਕਿਰਾਇਆ ਦੇ ਹੁਣ।
ਕਿਰਾਇਆ ਫੜਾ ਮੈਨੂੰ ਬਸ।
ਕਿਉਂ ਦੇਵਾਂ ਤੇਰਾ ਕਿਰਾਇਆ ਮੈਂ ਤਾਂ?
ਮੈਨੂੰ
ਜਦੋਂ ਹੁਣ ਮੇਰੇ ਕੋਲ ਮਸ਼ੀਨ ਵਾਲੇ ਕੱਪੜੇ ਸਿਲਾਈ ਆਊਗੀ, ਫਿਰ ਮੈਂ ਦੇ ਦੂੰਗੀ ਤੈਨੂੰ। ਹੁਣ ਮੇਰੇ ਕੋਲ ਕਿਰਾਇਆ ਕਿੱਥੇ ਆ?
ਨਾ, ਇਹ ਹੁਣ ਨਾ ਬਸ
ਲੈ ਆ 40 ਰੁਪਏ ਲੈ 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 ਲੈ, ਲੈ ਫੜ ਆ ਚੱਕ।
ਮੇਰਾ ਮਹੀਨਾ ਪੂਰਾ ਕਰ ਦੇ। ਆ ਮਹੀਨਾ ਪੂਰਾ ਕਰ ਦੇ ਮੇਰਾ, ਇਹ ਤੋਂ ਬਾਅਦ ਆਪਦਾ ਕਮਰਾ ਭਾਲ ਲੈ ਬਸ।
ਨਾ, ਇੱਥੇ ਹੀ ਰਹੂੰਗੀ, ਜਮਾ ਨੀ ਭਾਲਦੀ ਕਮਰਾ।
ਨਾ, ਮੈਂ ਜਮਾ ਨਹੀਂ ਰੱਖਦੀ ਤੈਨੂੰ ਇੱਥੇ।
ਕਿਉਂ ਭਾਲਾ ਕਮਰਾ?
ਹਾਂ, ਮੈਂ ਜਵਾਕਾਂ ਕੋਲੇ ਵੀ ਗੱਲ ਕਰੂੰਗੀ
ਇੱਥੇ ਰਹੂੰਗੀ। ਕਾਹਤੋਂ? ਹਾਂ, ਕਾਹਤੋਂ?
ਨਾ ਚੰਗਾ ਭਾਈ, ਮੈਂ ਤਾਂ ਜਾਂਦੀ ਆ ਫਿਰ।
ਵੀ ਤੁਹਾਨੂੰ ਉਹ ਨਾ ਤੂੰ ਹੁਣ ਤਾਂ ਤੂੰ ਜਾਵੇਂਗੀ,
ਇਹ ਤਾਂ ਉਹੀ ਗੱਲ ਵੀ ਊਂ ਹੀ ਨੀ ਦੇਖ ਨਹੀਂ ਹੰਗਦੀ ਇਹ ਤਾਂ ਕਿਸੇ ਨੂੰ ਹੈ।
ਹੁਣ ਤਾਂ ਅੱਗ ਲਾਤੀ, ਹੁਣ ਤਾਂ ਜਾਊਗੀ ਡੱਬੂ ਪੁੱਤਾ ਕੰਧ ਤੇ ਅੱਗ ਲਾ ਕੇ।
ਮੈਂ ਤਾਂ ਇਹਦਾ ਸੂਟ।